Cruelty on animals.
Right sir.
ਤਾਂ ਇਸ ਸੰਬੰਧੀ ਸਾਡੇ ਕੋਲ ਹਿੰਦੁਸਤਾਨ ਦੇ ਵਿੱਚ ਕਿਹੜਾ ਕਾਨੂੰਨ ਮੌਜੂਦ ਹੈ ਜੀ?
ਭਾਰਤ ਸਰਕਾਰ ਵੱਲੋਂ Prevention of Cruelty Act Against Animal ਉੱਨੀ ਸੌ ਸੱਠ ਇੱਕ ਕਾਨੂੰਨ ਬਣਾਇਆ ਗਿਆ ਹੈ, ਜਿਸ ਵਿੱਚ ਜਾਨਵਰਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਕੋਈ ਅੱਤਿਆਚਾਰ ਕਰਦਾ ਹੈ ਤਾਂ ਉਸ ਦੀ ਧਾਰਾਵਾਂ ਦੇ ਅੰਦਰ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ।
ਜਾਨਵਰਾਂ ਦਾ ਮਤਲਬ ਕੀ ਹੈ ਕਿ ਇਕੱਲੇ ਖਾਸ ਤੌਰ 'ਤੇ ਜਾਨਵਰ ਹੀ ਜਿਹੜੇ ਚ- ਚਾਰ ਪੈਰਾਂ ਦੇ ਉੱਤੇ ਜੀਵ ਚੱਲਦੇ ਹਨ ਉਹੀ ਹਨ, ਜਾਂ ਇਸ ਦੇ ਵਿੱਚ ਅ, ਜਿਹੜੇ ਪੰਛੀ ਵੀ ਆ ਜਾਂਦੇ ਹਨ, ਜਾਂ ਹੋਰ ਜਿਹੜੇ ਜਿਨ੍ਹਾਂ ਨੂੰ ਅਸੀਂ ਰੈਪਟਾਈਲਸ ਕਹਿੰਦੇ ਉਹ ਵੀ ਆ ਜਾਂਦੇ ਹਨ, ਜਾਂ ਜਾਨਵਰ ਜਿਹੜੇ ਜੰਗਲੀ ਜਾਨਵਰ ਹਨ ਜਾਂ ਘਰੇਲੂ ਜਾਨਵਰ ਹਨ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਰਾ ਖੋਲ੍ਹ ਕੇ ਵਿਸਥਾਰ ਨਾਲ ਦੱਸੋ ਜੀ।
ਰਾਈਟ ਰਾਈਟ ਸਰ, ਇਸ ਦੇ ਵਿੱਚ ਸਭ ਤੋਂ ਪਹਿਲਾਂ ਕੀ ਹੈ, ਵਾਈਲਡ ਲਾਈਫ, ਫੋਰੈਸਟ ਲਾਈਫ, ਉਸ ਤੋਂ ਬਾਅਦ ਡੋਮੈਸਟਿਕ ਔਰ ਰੈਜ਼ੀਡੈਂਸ਼ੀਅਲ ਪੈਟ, ਇਹ ਸਾਰੇ ਸ਼੍ਰੇਣੀ ਦੇ ਜਿਹੜੇ ਕੈਟਾਗਰੀ ਦੇ ਜਾਨਵਰ Prevention of Cruelty Animal Act ਉੱਨੀ ਸੌ ਸੱਠ ਦੇ ਵਿੱਚ ਫਾਲ ਕਰਦੇ ਨੇ।
ਠੀਕ ਹੈ ਜੀ। ਹਾਂਜੀ। ਕਿਹੜੇ ਇਹੋ ਜਿਹੇ ਅਧਿਕਾਰ ਹਨ ਜਿਹੜੇ ਸਾਡੇ ਇਹ ਜਿਹੜਾ ਰਾਈਟ ਟੂ ਜਿਹੜਾ Prevention of Cruelty Against Animal, ਜਾਂ ਜਿਹਨੂੰ ਆਪਾਂ ਆਹ ਗੱਲ ਕਹਿੰਦੇ ਆ ਕਿ ਜਾਨਵਰਾਂ ਦੇ ਉੱਤੇ ਅੱਤਿਆਚਾਰ ਸੰਬੰਧੀ ਕਾਨੂੰਨ ਹੈ, ਉਸ ਦੇ ਵਿੱਚ ਜਾਨਵਰਾਂ ਦੇ ਜਿਹੜੇ ਅਧਿਕਾਰ ਖਾਸ ਤੌਰ ਤੇ ਉਲੇਖੇ ਗਏ ਹੈ?
ਜਿੱਦਾਂ ਕਿ ਭਾਰਤੀ ਸੰਵਿਧਾਨ ਦੇ ਵਿੱਚ ਕਲੌਜ਼ ਸੱਤ ਦੇ ਵਿੱਚ ਹਰੇਕ ਮਿਊਨਸੀਪਲ ਕਾਰਪੋਰੇਸ਼ਨ, ਹਰੇਕ ਸੰਵਿਧਾਨਿਕ ਅਦਾਰੇ ਦੀ ਜਿਹੜੇ ਐਡਮਿਨਿਸਟ੍ਰੇਸ਼ਨ ਆ, ਉਹਦੀ ਬੇਸਿਕ ਡਿਊਟੀ ਹੈ ਕਿ ਜਿਹੜੇ ਜਾਨਵਰਾਂ ਦੀ ਹੈਲਥ ਰਿਗਾਰਡਿੰਗ, ਉਹਨਾਂ ਦੀ ਫੂਡ, ਸ਼ੈਲਟਰ ਔਰ ਉਹਨਾਂ ਦੇ ਅਧਿਕਾਰਾਂ ਦੇ ਰੱਖਿਆ ਕਰਨ ਦੇ ਲਈ ਉਹਨਾਂ ਨੂੰ ਮਿਊਨਸੀਪਲ ਕਾਰਪੋਰੇਸ਼ਨ ਦੇ ਵਿੱਚ ਡੇ ਬਾਈ ਡੇ ਜਿਹੜੇ ਆਪਣੇ ਰੂਲ ਐਂਡ ਰੈਗੂਲੇਸ਼ਨ ਇੰਪਲੀਮੈਂਟ ਕਰਨੇ ਜ਼ਰੂਰੀ ਹਨ।